ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਪੰਜਾਬ ਦੇ ਜੋ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਹਰਿਆਣੇ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ, ਤੇ ਕਹਿ ਜੋ ਹੁਣ ਪੰਚਾਇਤ ਸੈਕਟਰੀ ਨੇ ਜਾਂ ਪ੍ਰਬੰਧਕ ਲੱਗੇ ਹੋਏ ਆ, ਭਾਈ ਉਹਨਾਂ ਨੂੰ ਬੇਨਤੀ ਏ ਵੀ ਜਿਹੜਾ ਵੀ ਕੋਈ ਕੰਮ ਕਰਦੇ ਪੂਰਾ ਚੰਗੀ ਤਰ੍ਹਾਂ ਕਰਿਆ ਕਰੋ, ਹਾਦਸਿਆਂ ਦਾ ਕਿਉਂ ਇੰਤਜ਼ਾਰ ਕਰਦੇ ਹੋ? ਆਹ ਦੇਖੋ ਜੀ, ਆਹ ਹੁਣ ਪਾਣੀ ਵਾਲੀ ਪਾਈਪਲਾਈਨ ਪਾਈ ਏ, ਆਹ ਰਹੀ ਸੜਕ, ਵੱਡੀ ਸੜਕ ਏ, ਤੇ ਇੱਥੋਂ ਵੇਖੋ ਹੁਣ, ਆਹ ਚੰਗੀ ਤਰ੍ਹਾਂ ਪੂਰ ਕੇ ਨਹੀਂ ਗਏ। ਬਾਈ ਚਾਂਸ ਕੋਈ ਸਾਈਡ ਲੈਂਦਾ ਮਾੜਾ ਮੋਟਾ, ਗੱਡੀ ਇੱਧਰ ਉੱਧਰ ਹੋ ਜੇ ਜਾਂ ਮੋਟਰਸਾਈਕਲ ਵਾਲਾ ਦੇ ਵਿੱਚ ਡਿੱਗ ਜੇ, ਮੋਟਰਸਾਈਕਲ ਵਾਲੇ ਦੀ ਤਾਂ ਮੌਤ ਪੱਕੀ, ਤੇ ਗੱਡੀ ਵੀ ਇੱਕਦਮ ਅੱਗੋਂ ਅੜੇਗੀ ਤੇ ਕਈ ਖੜਬੇਲੇਬਾਜ਼ੀਆਂ ਖਾ ਜਾਏਗੀ। ਇਹ ਧੂਰੀ ਇਹ ਹਾਲ ਹੈ, ਇਹ ਨਹੀਂ ਵੀ ਇੱਥੇ ਆ, ਅੱਗੋਂ ਸਗੋਂ ਸੜਕ ਦੇ ਨਾਲ ਵੀ ਹੈਗਾ ਕਿਤੇ ਕਿਤੇ। ਤੇ ਭਾਈ ਪ੍ਰਬੰਧਕਾਂ ਨੂੰ, ਬਿਜਲੀ ਜਲ ਵਿਭਾਗ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਭਾਈ, ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ। ਤੇ ਉੱਪਰ ਅਫਸਰਾਂ ਨੂੰ ਵੀ ਭਾਈ ਬੇਨਤੀ ਏ ਵੀ ਛੋਟੇ ਅਧਿਕਾਰੀਆਂ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣ ਲਈ ਕਿਹਾ ਜਾਵੇ ਭਾਈ ਜਿੱਥੇ ਕਿਤੇ ਪਾਣੀ ਦੀ ਪਾਈਪਲਾਈਨ ਪਾਉਣੀ ਏ, ਬਾਅਦ 'ਚ ਆਹ ਕੰਮ ਨਾ ਹੋਵੇ। ਆਹ ਵੇਖੋ ਹੁਣ, ਧੂਰਾ ਉੱਤੇ ਘਾਹ ਆ ਗਿਆ, ਇਹ ਮੌਤ ਨੂੰ ਸੱਦਾ ਦੇ ਰਿਹਾ ਭਾਈ। ਕੋਈ ਮੋਟਰਸਾਈਕਲ ਵਾਲਾ ਵਿਚਾਰਾ ਇਸ 'ਚ ਫਸੇਗਾ, ਸੱਟ ਖਾਏਗਾ। ਤੇ ਇਹ ਪਿੰਡ ਸੰਘੇ ਦੇ ਸਰਾਊਂਡਿੰਗ ਦੋ ਬੰਨੇ, ਸਰਦੂਲਗੜ੍ਹ ਰੋਡ ਔਰ ਡਿੰਗ ਰੋਡ ਦਾ ਇਹ ਹਾਲ ਹੈ, ਜਿੱਧਰ ਵੀ ਪਾਣੀ ਦੀਆਂ ਨਵੀਆਂ ਪਾਈਪਲਾਈਨਾਂ ਪਈਆਂ। ਤੇ ਆਹ ਦੇਖ ਲਓ ਹੁਣ, ਇੱਥੇ ਜਮਾਂ ਨੇੜੇ ਆ ਗਿਆ ਸੜਕ ਦੇ। ਇੱਥੇ ਤਾਂ ਬਿਲਕੁਲ ਹੀ ਮੋਟਰਸਾਈਕਲ ਆ ਸਕਦਾ ਕਿਸੇ ਦਾ, ਮੋਟਰਸਾਈਕਲ ਨਹੀਂ ਤੇ ਕਾਰ ਵੀ ਸਾਈਡ ਲੈਂਦੀ ਆ ਸਕਦੀ, ਟਰੱਕ ਵੀ ਖੋਬ ਸਕਦਾ, ਕੁਛ ਵੀ ਹੋ ਸਕਦਾ। ਪਰ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਤੇ ਪ੍ਰਬੰਧਕ ਕਿਉਂ ਸੁੱਤੇ ਰਹਿੰਦੇ ਨੇ? ਕਿਉਂ ਨਹੀਂ ਇਹਨਾਂ ਗੱਲਾਂ ਦਾ ਖਿਆਲ ਕਰਦੇ? ਕੋਈ ਬੱਚਿਆਂ ਲਈ ਵੈਨ ਹੀ ਇੱਥੇ ਪਲਟ ਸਕਦੀ ਏ। ਇਹ 2 ਕਿਲੋਮੀਟਰ ਸੰਘੇ ਪਿੰਡ ਦੇ ਸਰਦੂਲਗੜ੍ਹ ਵਾਲੇ ਬੰਨੇ ਤੇ 2 ਹੀ ਕਿਲੋਮੀਟਰ, 1.5 ਕਿਲੋਮੀਟਰ ਡਿੰਗ ਰੋਡ ਵਾਲੇ ਬੰਨੇ ਪਈ ਪੈਪ। ਤੇ ਆਹ ਵੇਖ ਲਓ, ਇਹ ਭਾਈ ਵਾਟਰ ਵਰਕਸ ਵਿਭਾਗ ਦੀ ਜ਼ਿੰਮੇਵਾਰੀ ਏ, ਪ੍ਰਬੰਧਕਾਂ ਦੀ ਜ਼ਿੰਮੇਵਾਰੀ ਏ, ਉੱਚ ਅਧਿਕਾਰੀਆਂ ਦੀ ਜ਼ਿੰਮੇਵਾਰੀ ਏ ਵੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ, ਤਾਂ ਕਿ ਅਸੀਂ ਕਿਸੇ ਦੀ ਜਾਨ ਦੇ ਦੁਸ਼ਮਣ ਨਾ ਬਣੀਏ, ਕਿਸੇ ਦੀ ਮੌਤ ਦਾ ਕਾਰਨ ਨਾ ਬਣੀਏ।
ਜੇ ਤੁਹਾਡੇ ਵੀ ਏਰੀਏ 'ਚ ਕਿਤੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਤੁਸੀਂ ਮੇਰੇ ਇਸੇ ਨੰਬਰ 'ਤੇ ਭੇਜ ਸਕਦੇ ਹੋ। ਆਹ ਦੇਖ ਲਓ ਹੁਣ, 2-2 ਫੁੱਟ ਡੂੰਘੀ ਖਾਲੀ ਹੈ, ਕਿਤੋਂ ਫੁੱਟ ਫੁੱਟ ਹੈ, ਕਿਤੋਂ ਅੱਧਾ ਅੱਧਾ ਫੁੱਟ ਹੈ। ਤੇ ਭਾਈ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ, ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਹੈ ਵੀ ਛੋਟੇ ਅਧਿਕਾਰੀਆਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਵੇ ਵੀ ਜਦੋਂ ਕਿਤੇ ਵੀ ਪਾਈਪਲਾਈਨ ਪਾਉਣੀ ਹੈ, ਉਸ ਤੋਂ ਬਾਅਦ ਖਾਲੀ ਜ਼ਰੂਰ ਪੂਰੀ ਜਾਵੇ ਢੰਗ ਨਾਲ, ਤਾਂ ਕਿ ਕੋਈ ਹਾਦਸਾ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।